ਕਿ ਕਬੀਰ ਜ਼ੋਰ ਦੇ ਨਾਲ, ਧੱਕੇ ਦੇ ਨਾਲ ਜਿਹੜੇ ਮਨੁੱਖ ਕਿਸੇ ਵੀ ਤਰ੍ਹਾਂ ਕੋਈ ਜ਼ਬਰਦਸਤੀ ਕਰਦੇ ਨੇ, ਧੱਕਾ ਕਰਦੇ ਨੇ, ਲੇ ਜਵਾਬ ਖੁਦਾਏ। ਸੰਸਾਰ ਦੇ ਅੰਦਰ ਰਹਿੰਦਿਆਂ ਬਹੁਤ ਮਨੁੱਖ ਐਸੇ ਨੇ, ਬਹੁਤ ਇਨਸਾਨ ਐਸੇ ਨੇ ਜਿਹੜੇ ਆਪਣੇ ਲੋਭ ਲਾਲਚ ਦੇ ਅਧੀਨ, ਆਪਣੀ ਹਉਮੈ ਵਡਿਆਈ ਦੇ ਅਧੀਨ, ਧਨ ਮਾਇਆ ਦੇ ਅਧੀਨ, ਇਸ ਗੱਲ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਕਿ ਉਹ ਦੂਸਰਿਆਂ ਦਾ ਕਤਲ ਕਰਨ ਤੱਕ ਵੀ ਉਤਰ ਆਉਂਦੇ ਨੇ। ਉਹ ਲੜਾਈ, ਝਗੜੇ, ਫਸਾਦ ਆਦਿਕ ਭੈੜੇ ਕੁਕਰਮਾਂ ਤੇ ਵੀ ਉਤਰ ਆਉਂਦੇ ਨੇ ਜਦੋਂ ਲੋਭ ਲਾਲਚ ਅੰਦਰ ਪੈਦਾ ਹੋ ਜਾਂਦਾ ਹੈ। ਤੇ ਇਸੇ ਨੂੰ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕੀਤਾ ਹੈ। ਜੋ ਬਚਨ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਚੋਰ, ਅਸੰਖ ਗਲ ਵੱਢ ਹੱਤਿਆ ਕਮਾਹੇ। ਅਸੰਖਾਂ ਐਸੇ ਮਨੁੱਖ ਹੈਗੇ ਨੇ ਜਿਹੜੇ ਐਸੇ ਕੁਕਰਮ ਵੀ ਕਮਾ ਰਹੇ ਨੇ। ਤੇ ਜਦੋਂ ਮਨੁੱਖ ਦੇ ਜੀਵਨ ਦੇ ਅੰਦਰ ਇਹ ਕੁਕਰਮ ਵੱਧਦੇ ਜਾਂਦੇ ਨੇ, ਇਹ ਵਿਕਾਰ ਵੱਧਦੇ ਜਾਂਦੇ ਨੇ, ਵਾਸ਼ਨਾਵਾਂ ਵੱਧਦੀਆਂ ਜਾਂਦੀਆਂ ਨੇ, ਤਾਂ ਉਹਨਾਂ ਵਾਸ਼ਨਾਵਾਂ ਦੇ ਅਧੀਨ ਹੀ, ਵਾਸ਼ਨਾਵਾਂ ਦੇ ਉਤਪੰਨ ਹੋਣ ਦੇ ਨਾਲ ਹੀ, ਵਿਕਾਰਾਂ ਦੇ ਉਤਪੰਨ ਹੋਣ ਦੇ ਨਾਲ ਹੀ, ਲੋਭ ਲਾਲਚ ਉਤਪੰਨ ਹੋਣ ਦੇ ਨਾਲ ਹੀ ਬਾਹਰੀ ਮਨੁੱਖਾਂ ਦੇ ਉੱਪਰ ਤੇ ਮਨੁੱਖ ਜ਼ੁਲਮ ਕਰਦਾ ਹੀ ਹੈ। ਕਈ ਵਾਰ ਤੇ ਇਨਸਾਨ ਐਸਾ ਖੁੰਖਾਰ ਹੋ ਜਾਂਦਾ ਹੈ, ਭੈੜੀ ਬਿਰਤੀ ਦਾ ਹੋ ਜਾਂਦਾ ਹੈ, ਉਹ ਆਪਣੇ ਪਰਿਵਾਰ ਤੱਕ ਨੂੰ ਵੀ ਖਤਮ ਕਰ ਦਿੰਦਾ ਹੈ। ਉਹ ਆਪਣੇ ਮਾਂ, ਆਪਣੇ ਪਿਤਾ, ਆਪਣੇ ਭੈਣ, ਆਪਣੇ ਭਰਾ, ਆਪਣੇ ਬੱਚੇ, ਹਰ ਇੱਕ ਦੇ ਲਈ ਸ਼ੈਤਾਨ ਦਾ ਰੂਪ ਧਾਰਨ ਕਰ ਲੈਂਦਾ ਹੈ। ਜਦੋਂ ਮਨੁੱਖ ਦੇ ਅੰਦਰ ਹੀ ਹੈਵਾਨੀਅਤ, ਜਦੋਂ ਮਨੁੱਖ ਦੇ ਅੰਦਰ ਹੀ ਭੈੜੇ ਕੁਕਰਮ ਪੈਦਾ ਹੋ ਜਾਂਦੇ ਨੇ, ਤਾਂ ਉਹ ਆਪਣਿਆਂ ਨੂੰ ਵੀ ਮਾਰਨ ਤੋਂ ਗੁਰਹੇਜ਼ ਨਹੀਂ ਕਰਦਾ। ਤਾਂ ਇਸ ਬਿਰਤੀ ਨੂੰ ਗੁਰੂ ਪਾਤਸ਼ਾਹ ਜੀ, ਇਹ ਬਿਰਤੀ ਹੈ ਕਬੀਰ ਜੋਰ ਕੀਆ ਸੋ ਜ਼ੁਲਮ ਹੈ। ਜਦੋਂ ਵੀ ਮਨੁੱਖ ਤੂੰ ਧੱਕਾ ਕਰਦਾ ਹੈ ਕਿਸੇ ਵੀ ਰੂਪ ਦੇ ਵਿੱਚ, ਜਦੋਂ ਵੀ ਕਿਸੇ ਢੰਗ ਦੇ ਨਾਲ, ਕਿਸੇ ਤਰੀਕੇ ਦੇ ਨਾਲ ਤੂੰ ਜ਼ਬਰਦਸਤੀ, ਕਿਸੇ ਧੱਕੇ ਦੇ ਨਾਲ, ਕਿਸੇ ਜ਼ੁਲਮ ਦੇ ਢੰਗ ਦੇ ਨਾਲ ਕੁਝ ਹਾਸਲ ਕਰਨਾ ਚਾਹੁੰਦਾ ਹੈ, ਕੁਝ ਪਾਉਣਾ ਚਾਹੁੰਦਾ ਹੈ, ਕੁਝ ਦਿਸਣਾ ਚਾਹੁੰਦਾ ਹੈ, ਉਹ ਤੇਰੇ ਅੰਦਰ ਜ਼ੁਲਮ ਦੇ ਲੇਖ, ਜ਼ੁਲਮ ਦਾ ਲੇਖਾ ਜੋਖਾ ਜਮ੍ਹਾਂ ਹੋ ਰਿਹਾ ਹੈ। ਤੇ ਇਹ ਕੁਕਰਮ ਇਤਨੇ ਵੱਧ ਜਾਂਦੇ ਨੇ, ਇਤਨੇ ਉੱਪਰ ਚਲੇ ਜਾਂਦੇ ਨੇ, ਫਿਰ ਮਨੁੱਖ ਦਾ ਇਹਨਾਂ ਤੋਂ ਵਾਪਸ ਮੁੜਨਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਹੀ ਤੇ ਆਪ ਵੇਖੋ, ਜਦੋਂ ਸਰਕਾਰਾਂ ਵੱਡੇ ਲੈਵਲ ਤੇ ਕਿਸੇ ਵੀ ਕੰਟਰੀ ਤੇ ਰਾਜ ਕੀਤਾ ਜਾਂਦਾ ਹੈ, ਕਿਸੇ ਦੇਸ਼ ਤੇ ਰਾਜ ਹੁੰਦਾ ਹੈ, ਤਾਂ ਉਹਦੇ ਵਿੱਚ ਜੋ ਸਰਕਾਰਾਂ ਚਲਾਉਣ ਵਾਲੇ ਹੁੰਦੇ ਨੇ, ਉਹਨਾਂ ਦੇ ਲਈ ਲੋਕਾਂ ਦਾ ਮਰਨਾ, ਲੋਕਾਂ ਦਾ ਕੁਚਲਿਆ ਜਾਣਾ, ਇਹ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਹੁੰਦੀ। ਕਿਤੇ ਬੰਮ ਬਲਾਸਟ ਹੁੰਦੇ ਨੇ, ਕਿਤੇ ਐਕਸੀਡੈਂਟ ਹੁੰਦੇ ਨੇ, ਕਿਤੇ ਕੋਈ ਦੁਰਘਟਨਾਵਾਂ ਘਟ ਜਾਂਦੀਆਂ ਨੇ, ਉੱਥੇ ਕਿਸੇ ਵੀ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦੇ ਲਈ ਉਹਨਾਂ ਦੀ ਮਨਸ਼ਾ ਹੈ ਰਾਜ ਕਰਨਾ। ਕੁਝ ਲੋਕਾਂ ਦਾ ਮਰਨਾ ਵੀ ਉਹ ਜਾਇਜ਼ ਸਮਝਦੇ ਨੇ ਕਿ ਮਰਨਗੇ, ਖਤਮ ਹੋਣਗੇ। ਤੇ ਇਸੇ ਹੀ ਤਰ੍ਹਾਂ ਫਿਰ ਬਹੁਤ ਲੋਕ ਜਦੋਂ ਕਿਸੇ ਵੀ ਢੰਗ ਦੇ ਨਾਲ ਜ਼ੁਲਮ ਹੁੰਦਾ ਹੈ, ਬੇਕਸੂਰੇ ਹੀ ਮਾਰੇ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਤੇ ਇਹ ਜ਼ੁਲਮ ਦੀ ਜਿਹੜੀ ਅੱਗ ਹੈ, ਰਾਜ ਦੀ ਜਿਹੜੀ ਅੱਗ ਹੈ, ਉਹ ਰੁਕਦੀ ਨਹੀਂ। ਜਿਵੇਂ ਅਸੀਂ ਇਹ ਪੜ੍ਹਦੇ ਹਾਂ ਕਿ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਫਿਰ ਉਹ ਵੱਡੇ ਲੈਵਲ ਤੇ ਜਾ ਕੇ ਪਾਪ ਕਮਾਉਂਦੇ ਨੇ, ਭੈੜੇ ਕੁਕਰਮ ਕਰਦੇ ਨੇ, ਸਮਾਜ ਨੂੰ ਕੁਚਲ ਕੇ ਰੱਖ ਦਿੰਦੇ ਨੇ। ਤੇ ਜੋ ਇੱਕ ਭਾਰਤ ਦੀ ਧਰਤੀ ਹੈ, ਦੇਸ਼ ਤੇ ਕੋਈ ਵੀ ਮਾੜਾ ਨਹੀਂ ਹੁੰਦਾ, ਪਰ ਇੱਥੇ ਜਦੋਂ ਲੋਕ ਇਹ ਸਮਝ ਲੈਂਦੇ ਨੇ ਕਿ ਵੱਡੇ ਵੱਡੇ ਰਾਜਨੀਤਿਕ ਵੀ ਕਰਪਟ ਨੇ, ਉਹ ਵੀ ਭਾਈ ਧੋਖਾ ਬੇਈਮਾਨੀ ਕਰ ਰਹੇ ਨੇ, ਲੋਕਾਂ ਦੇ ਉੱਪਰ ਜ਼ੁਲਮ ਕਰ ਰਹੇ ਨੇ, ਧੱਕਾ ਕਰ ਰਹੇ ਨੇ, ਤਾਂ ਉਹਨਾਂ ਤੋਂ ਜਿਵੇਂ ਜਿਵੇਂ ਥੱਲੇ ਇੱਕ ਲੜੀ ਚੱਲਦੀ ਹੈ ਅਧਿਕਾਰੀਆਂ ਦੀ, ਜੋ ਰਾਜ ਕਰਨ ਵਾਲੇ ਨੇ, ਫਿਰ ਉਹ ਵੀ ਉਸ ਤਰ੍ਹਾਂ ਦਾ ਰੂਪ ਧਾਰਨ ਕਰ ਲੈਂਦੇ ਨੇ। ਤੇ ਜਿਹੜੇ ਮਨੁੱਖ ਆਮ ਲੋਕ ਨੇ, ਫਿਰ ਜਦੋਂ ਉਹ ਇਹ ਸਾਰੀਆਂ ਗੱਲਾਂ ਵੇਖਦੇ ਨੇ, ਫਿਰ ਸਾਰੇ ਇੱਕ ਹੀ ਤਰ੍ਹਾਂ ਦੇ ਹੋ ਜਾਂਦੇ ਨੇ, ਉਲਟੀ ਵਾੜ ਖੇਤ ਕੋ ਖਾਈ, ਫਿਰ ਸਾਰੇ ਹੀ ਖਾਣਾ ਸ਼ੁਰੂ ਕਰ ਦਿੰਦੇ ਨੇ। ਹੁਣ ਬਾਹਰਲੇ ਦੇਸ਼ਾਂ ਦੀ ਸਿਫਤ ਕਿਉਂ ਕੀਤੀ ਜਾਂਦੀ ਹੈ ਕਿ ਉੱਥੇ ਸਿਸਟਮ ਬੜਾ ਵਧੀਆ ਹੈ, ਉੱਥੇ ਰੂਲ ਬੜੇ ਵਧੀਆ ਨੇ, ਉੱਥੇ ਬੱਚਿਆਂ ਦਾ, ਬਜ਼ੁਰਗਾਂ ਦਾ ਰਹਿਣ ਸਹਿਣ ਬੜਾ ਵਧੀਆ ਹੈ। ਉਹ ਵਧੀਆ ਕਿਉਂ ਹੈ? ਕਿਉਂਕਿ ਸਰਕਾਰਾਂ ਵਧੀਆ ਨੇ, ਸਿਸਟਮ ਵਧੀਆ ਚੱਲ ਰਿਹਾ ਹੈ। ਤੇ ਜਿੱਥੇ ਸਰਕਾਰਾਂ, ਜਿੱਥੇ ਸਿਸਟਮ ਮਾੜਾ ਹੁੰਦਾ ਹੈ, ਉੱਥੇ ਲੋਕ ਚੰਗੇ ਹੋ ਸਕਦੇ ਨੇ, ਪਰ ਜਦੋਂ ਸਿਸਟਮ ਹੀ ਉੱਪਰੋਂ ਮਾੜਾ ਹੋ ਜਾਂਦਾ ਹੈ ਤਾਂ ਲੋਕ ਵੀ ਉਸ ਰੂਪ ਨੂੰ ਧਾਰਨ ਕਰਨ ਤੇ ਮਜਬੂਰ ਹੋ ਜਾਂਦੇ ਨੇ। ਕਿਉਂਕਿ ਆਪ ਜੇ ਜਾਨਵਰਾਂ ਦੀ ਇੱਕ ਲੜੀ ਨੂੰ ਵੇਖੋ, ਇੱਕ ਪ੍ਰਣਾਲੀ ਨੂੰ ਵੇਖੋ, ਤਾਂ ਉਹਨਾਂ ਦੀ ਇੱਕ ਪ੍ਰਣਾਲੀ ਹੈ ਕਿ ਜਿਹੜਾ ਛੋਟਾ ਜਾਨਵਰ ਹੈ, ਚੂਹਾ ਹੈ, ਉਹ ਡੱਡ ਮੱਖੀਆਂ ਜੋ ਉਹ ਖਾ ਸਕਦਾ ਹੈ ਉਹ ਖਾਂਦਾ ਹੈ। ਚੂਹੇ ਨੂੰ ਬਿੱਲੀ ਖਾਂਦੀ ਹੈ, ਬਿੱਲੀ ਨੂੰ ਕੋਈ ਵੱਡਾ ਜਾਨਵਰ ਖਾਏਗਾ, ਕੁੱਤਾ ਖਾਏਗਾ, ਕੁੱਤੇ ਨੂੰ ਗਾਹਾਂ ਸ਼ੇਰ ਚੀਤਾ ਖਾਏਗਾ, ਤੇ ਚੀਤਾ ਵੀ ਗਾਂਹ ਬਚਦਾ ਫਿਰਦਾ ਹੈ ਕਿਤੇ ਕੋਈ ਉਹ ਤੋਂ ਤਕੜਾ ਜਾਨਵਰ ਨਾ ਉਹਨੂੰ ਮਿਲ ਜਾਏ। ਇੱਕ ਪ੍ਰਣਾਲੀ ਚੱਲਦੀ ਹੈ ਲੜੀ ਦੇ ਵਿੱਚ, ਉਹਨੂੰ ਖਤਮ ਆਪਣੀ ਆਪਣੀ ਜਾਨ ਬਚਾਉਣ ਦੇ ਲਈ ਫਿਰ ਮਨੁੱਖ ਇੱਕ ਜੰਗ ਲੜਦਾ ਹੈ। ਇਸੇ ਹੀ ਪ੍ਰਣਾਲੀ ਨੂੰ ਮਨੁੱਖਤਾ ਤੇ ਲਾਗੂ ਕੀਤਾ ਜਾਵੇ, ਜਦੋਂ ਰਾਜੇ ਕਰਪਟੀ ਹੋ ਜਾਂਦੇ ਨੇ ਫਿਰ ਆਮ ਇਨਸਾਨ ਵੀ ਉਸ ਰੂਪ ਨੂੰ ਧਾਰਨ ਕਰ ਲੈਂਦਾ ਹੈ ਕਿ ਜੇ ਮੈਂ ਇਹ ਰੂਪ ਧਾਰਨ ਨਾ ਕੀਤਾ ਤੇ ਮੈਂ ਵੀ ਮਾਰਿਆ ਜਾਵਾਂਗਾ, ਮੇਰਾ ਵੀ ਸ਼ੋਸ਼ਣ ਹੋ ਜਾਣਾ ਹੈ, ਮੇਰੇ ਨਾਲ ਵੀ ਧੱਕਾ ਹੋ ਜਾਣਾ ਹੈ, ਮੇਰੇ ਨਾਲ ਵੀ ਵਧੀਕੀ ਹੋ ਜਾਣੀ ਹੈ। ਤਾਂ ਉਸ ਵਧੀਕੀ ਨੂੰ ਨਾ ਮਨੁੱਖ ਸਹਾਰਦਾ, ਫਿਰ ਉਹ ਵੀ ਉਸ ਰੂਪ ਨੂੰ ਹੀ ਧਾਰਨ ਕਰ ਲੈਂਦਾ ਹੈ ਕਿ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਫਿਰ ਸਾਰੇ ਹੀ ਇੱਕੋ ਜਿਹੇ ਹੋ ਜਾਂਦੇ ਨੇ, ਕੋਈ ਬਦਲਣਾ ਨਹੀਂ ਚਾਹੁੰਦਾ। ਫਿਰ ਹਰ ਥਾਂ ਤੇ ਉਹ ਭਾਵੇਂ ਕੋਈ ਵੀ ਮਹਿਕਮਾ ਹੈ, ਉਹ ਕੋਈ ਸਰਕਾਰੀ ਅਦਾਰੇ ਨੇ, ਕੋਈ ਸਕੂਲ ਨੇ, ਕੋਈ ਸੰਸਥਾਵਾਂ ਨੇ, ਉਹ ਫਿਰ ਆਪਣੇ ਆਪਣੇ ਪੱਧਰ ਤੇ ਕਿਸੇ ਨਾ ਕਿਸੇ ਢੰਗ ਦੇ ਨਾਲ ਕੁਝ ਨਾ ਕੁਝ ਵਿੱਚ ਐਸਾ ਰਹਿ ਜਾਂਦਾ ਹੈ ਜਿਹੜਾ ਉਹਨਾਂ ਨੂੰ ਜ਼ੁਲਮ ਦੇ ਰੂਪ ਦੇ ਵਿੱਚ ਹੀ, ਧੱਕੇ ਦੇ ਰੂਪ ਦੇ ਵਿੱਚ ਹੀ ਪੇਸ਼ ਕਰ ਦਿੰਦਾ ਹੈ। ਤੇ ਗੁਰੂ ਪਾਤਸ਼ਾਹ ਅੱਜ ਦੇ ਬਚਨਾਂ ਦੇ ਅਨੁਸਾਰ ਇਹੋ ਹੀ ਬਖਸ਼ਿਸ਼ ਕਰ ਰਹੇ ਨੇ, ਸੰਸਾਰ ਜ਼ੁਲਮ ਕਰਦਾ ਹੈ, ਲੋਕ ਜ਼ੁਲਮ ਕਰਦੇ ਨੇ। ਕਈ ਵਾਰ ਲੋਕ ਜ਼ੁਲਮ ਕਰਨਾ ਨਹੀਂ ਚਾਹੁੰਦੇ ਹੁੰਦੇ, ਮੈਂ ਗੱਲ ਤੋਂ ਦੁਬਾਰਾ ਦੁਹਰਾ ਦੇਵਾਂ, ਉਹ ਦਿਖਾਉਣਾ ਚਾਹੁੰਦੇ ਨੇ ਕਿ ਮੈਂ ਵੀ ਇਸੇ ਹੀ ਰੂਪ ਦਾ ਹਾਂ ਦੂਜੇ ਨੂੰ, ਕਿਉਂਕਿ ਜੇ ਦੂਜੇ ਨੂੰ ਉਹ ਪ੍ਰਦਰਸ਼ਨ ਨਾ ਕੀਤਾ ਤੇ ਉਹ ਮੈਨੂੰ ਖਤਮ ਕਰ ਦੇਵੇਗਾ। ਲੋਕ ਹੁੰਦੇ ਨਹੀਂ ਜ਼ੁਲਮੀ, ਲੋਕ ਹੁੰਦੇ ਨਹੀਂ ਅਪਰਾਧੀ, ਪਰ ਆਪਣੇ ਆਪ ਨੂੰ ਪੇਸ਼ ਇਸ ਢੰਗ ਦੇ ਨਾਲ ਕਰ ਦੇਵੋ ਕਿ ਦੂਸਰੇ ਇਨਸਾਨ ਦੇ ਮਨ ਦੇ ਅੰਦਰ, ਚਿੱਤ ਦੇ ਅੰਦਰ ਭੈ ਪੈਦਾ ਹੋ ਜਾਵੇ ਕਿ ਇਹਦੇ ਨਾਲ ਜੇ ਕੁਝ ਵਧੀਕੀ ਹੋਈ ਤੇ ਇਹ ਵੀ, ਜਾਂ ਮੇਰੇ ਨਾਲ ਹੁੰਦੀ ਹੈ ਤੇ ਮੈਂ ਵੀ ਅੱਗਿਓਂ ਬੋਲਾਂਗਾ। ਤਾਂ ਉਹ ਆਪਣੇ ਆਪ ਨੂੰ ਜਾਣ ਬੁੱਝ ਕੇ ਵੀ ਉਸ ਰੂਪ ਦੇ ਵਿੱਚ ਪੇਸ਼ ਕਰ ਦਿੰਦਾ ਹੈ, ਪਰ ਜ਼ੁਲਮ ਹੁੰਦਾ ਹੈ। ਮਨੁੱਖ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਨੀਵੇਂ ਤੋਂ ਨੀਵੇਂ ਪੱਧਰ ਤੇ ਲੈ ਆਓ, ਜਿਹੜਾ ਇਨਸਾਨ ਇੱਕ ਨਾਰਮਲ ਕੰਮ ਕਰਦਾ ਹੈ, ਦਿਹਾੜੀ ਕਰਦਾ ਹੈ, ਮਜ਼ਦੂਰੀ ਕਰਦਾ ਹੈ, ਜਿੱਥੇ ਉਹਦਾ ਵੀ ਜ਼ੋਰ ਚੱਲਦਾ ਹੈ, ਜਿੱਥੇ ਉਹਦਾ ਵੀ ਆਪਣੇ ਮਨ ਆਦਿ ਕੋਈ ਗੱਲ ਪੁਗਾਉਣ ਦਾ ਮੌਕਾ ਮਿਲਦਾ ਹੈ, ਉਹ ਵੀ ਪੁਗਾਉਂਦਾ ਹੈ। ਉਹ ਕੋਈ ਵੀ ਕੰਮ ਹੋਵੇ, ਜਿੱਥੇ ਮਨੁੱਖ ਨੂੰ ਥੋੜ੍ਹਾ ਜਿਹਾ ਅਧਿਕਾਰ ਮਿਲ ਜਾਂਦਾ ਹੈ ਦੂਜੇ ਮਨੁੱਖ ਨੂੰ ਕੁਝ ਬੋਲਣ ਦਾ, ਕੁਝ ਕਹਿਣ ਦਾ, ਉਹ ਮਨੁੱਖ ਵੀ ਫਿਰ ਆਪਣਾ ਉੱਥੇ ਮਾਲਕ, ਆਪਣਾ ਓਨਰ, ਆਪਣਾ ਬੌਸ ਹੋਣ ਦਾ ਢੰਗ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੇਸ਼ ਕਰਦਾ ਹੈ। ਜ਼ੋਰ ਕੀਆ ਸੋ ਜ਼ੁਲਮ ਹੈ, ਕਰਦਾ ਹੈ ਮਨੁੱਖ। ਤੇ ਜੇ ਧਿਆਨ ਦੇ ਨਾਲ ਇਸ ਗੱਲ ਨੂੰ ਵੇਖਿਆ ਜਾਵੇ ਸੌਖੇ ਲਫ਼ਜ਼ਾਂ ਦੇ ਵਿੱਚ, ਕੋਈ ਵੀ ਅਦਾਰਾ, ਕੋਈ ਵੀ ਸੰਸਥਾ, ਕੋਈ ਵੀ ਮਹਿਕਮਾ ਨਾ ਤੇ ਉਸ ਮਾਲਕ ਤੋਂ ਬਿਨਾਂ ਚੱਲ ਰਿਹਾ ਜੋ ਚਲਾ ਰਿਹਾ, ਤੇ ਨਾ ਹੀ ਉਹਦੇ ਕੰਮਕਾਰ ਕਰਨ ਵਾਲਿਆਂ ਤੋਂ ਬਗੈਰ ਚੱਲ ਸਕਦਾ, ਕਿਉਂਕਿ ਸਾਰਿਆਂ ਦੇ ਨਾਲ ਹੀ ਇੱਕ ਇਕੱਠਤਾ ਬਣਦੀ ਹੈ। ਉਹ ਸਾਰਿਆਂ ਦੇ ਨਾਲ ਬਣਦਾ ਹੈ, ਸੰਬੰਧ ਬਣਦਾ ਹੈ। ਉਦਾਹਰਨ ਦੇ ਤੌਰ ਤੇ ਗੁਰਦੁਆਰਾ ਹੈ, ਅਸੀਂ ਗੁਰਦੁਆਰੇ ਹਾਂ। ਕਿਸੇ ਇੱਕ ਇਨਸਾਨ ਦੇ ਚਲਾਉਣ ਨਾਲ ਕੋਈ ਸੰਸਥਾ ਨਹੀਂ ਚੱਲ ਸਕਦੀ, ਉਹਦੇ ਵਿੱਚ ਸਾਰੇ ਹੀ ਬਰਾਬਰ ਦੇ ਹੱਕਦਾਰ ਹੋ ਜਾਂਦੇ ਨੇ। ਤੇ ਗੁਰਦੁਆਰੇ ਦੀ ਤੇ ਰੂਪ ਰੇਖਾ ਹੀ ਅਲੱਗ ਹੈ। ਇੱਥੇ ਤੇ ਸਾਨੂੰ ਲਿਖਾਉਣਾ ਹੀ ਸਾਰਿਆਂ ਨੂੰ ਆਪਣੇ ਆਪ ਦੇ ਨਾਮ ਦੇ ਨਾਲ ਪੈਂਦਾ ਹੈ ਜੀ, ਸੇਵਾਦਾਰ, ਦਾਸ। ਕੋਈ ਵੀ ਇੱਥੇ ਉੱਚਾ ਵੱਡਾ ਕੋਈ ਬੌਸ ਮਾਲਕ ਨਹੀਂ ਹੈ, ਸਾਰੇ ਹੀ ਸੇਵਾਦਾਰ ਨੇ। ਭਾਵੇਂ ਅਸੀਂ ਉੱਚੀ ਸਟੇਜ ਤੇ ਬੈਠਦੇ ਹਾਂ, ਪਰ ਗੁਰਦੁਆਰੇ ਦੇ ਅੰਦਰ ਹਰ ਇਨਸਾਨ ਬਰਾਬਰ ਦਾ ਸੇਵਾਦਾਰ ਹੈ, ਬਰਾਬਰ ਦਾ ਹਿੱਸੇਦਾਰ ਹੈ। ਉਹ ਨਵਾਬ ਕਪੂਰ ਸਿੰਘ ਜੀ ਦੀ ਗੱਲ ਯਾਦ ਆ ਗਈ ਕਿ ਭਾਵੇਂ ਕਿ ਨਵਾਬੀ ਮੈਂ ਲੈਣ ਦੇ ਲਈ ਮਨ ਨੂੰ ਮਨਾ ਤੇ ਲੈਣਾ, ਪਰ ਮੈਂ ਜੋ ਸੇਵਾ ਕਰਦਾ ਹਾਂ, ਜੋ ਮੇਰੀਆਂ ਸੇਵਾਵਾਂ ਨੇ, ਉਹ ਘੋੜਿਆਂ ਨੂੰ ਭਾਵੇਂ ਸੰਭਾਲਣਾ ਹੋਵੇ, ਭਾਵੇਂ ਉਹਨਾਂ ਦਾ ਵਾਧੂ ਪਦਾਰਥ ਚੁੱਕਣੇ ਹੋਣ, ਜੋ ਵੀ ਕਰਮ ਕਰਨੇ ਹੋਣ, ਉਹ ਮੈਂ ਕਰਾਂਗਾ, ਕਿਉਂਕਿ ਅਸੀਂ ਸੇਵਾਦਾਰ ਹੀ ਹਾਂ, ਅਸੀਂ ਕੋਈ ਉੱਚੇ ਨਹੀਂ ਹਾਂ, ਉੱਚੇ ਬਣ ਕੇ ਨਹੀਂ ਵਿਖਾਉਣਾ। ਪਰ ਜੇ ਧਾਰਮਿਕ ਸਥਾਨਾਂ ਤੇ ਵੀ ਉਹ ਜ਼ੋਰ ਕੀਆ ਸੋ ਜ਼ੁਲਮ ਹੈ, ਜੇ ਉਹ ਧਾਰਮਿਕ ਅਸਥਾਨਾਂ ਤੇ ਵੀ ਉਹ ਬਿਰਤੀਆਂ ਸ਼ੁਰੂ ਹੋ ਜਾਣ, ਮਾਫ ਕਰਿਓ, ਪ੍ਰੈਜ਼ੈਂਟ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਜੇ ਅਸੀਂ ਨਹੀਂ ਕਰਾਂਗੇ ਤਾਂ ਉਹ ਫਿਰ ਸੁਰਤ ਬਾਰ-ਬਾਰ ਰਹਿ ਜਾਂਦੀ ਹੈ, ਸੁਚੇਤਤਾ ਤੇ ਨਹੀਂ ਆਉਂਦੀ। ਫਿਰ ਉਹ ਗੱਲ ਥੋੜ੍ਹੀ ਜਿਹੀ ਕਰਨੀ ਜ਼ਰੂਰੀ ਹੋ ਜਾਂਦੀ ਹੈ। ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ। ਜ਼ੋਰ ਸਿਰਫ ਇਹਨੂੰ ਇੱਕ ਬਿਰਤੀ ਤੋਂ ਨਾ ਜੀ ਵੇਖਿਓ ਇਹਨਾਂ ਪੰਕਤੀਆਂ ਨੂੰ ਕਿ ਆਪਾਂ ਸਿਰਫ ਕੋਈ ਗਾਂ ਵੱਢਣ ਜਾਂ ਬੱਕਰਾ ਵੱਢਣ ਦੀ ਗੱਲ ਕਰ ਰਹੇ ਹਾਂ, ਨਹੀਂ, ਜ਼ੋਰ ਦਾ ਸੰਬੰਧ ਬੜਾ ਵਿਸ਼ਾਲ ਹੈ, ਉਹ ਬੜੀ ਵੱਡੀ ਗੱਲ ਹੈ।
ਜੇ ਕਿਸੇ ਵੀ ਮਹਿਕਮੇ ਦੇ ਵਿੱਚ ਜੇ ਇਹ ਗੱਲਾਂ ਧਾਰਮਿਕ ਸਥਾਨਾਂ ਤੇ ਆ ਜਾਣ, ਕਦੇ ਆਪ ਨੇ ਵੇਖਿਆ ਹੋਵੇਗਾ ਸਾਧ ਸੰਗਤ ਜੀ, ਬਾਹਰੋਂ ਦੇਸ਼ਾਂ ਦੇ ਵਿੱਚੋਂ ਵੀ ਕਈ ਵਾਰ ਪੱਗਾਂ ਵਾਲਿਆਂ ਦੀਆਂ ਗੁਰਦੁਆਰੇ ਦੀ ਪ੍ਰਧਾਨਗੀ ਦੇ ਪਿੱਛੇ ਲੜਦਿਆਂ ਦੀਆਂ ਵੀਡੀਓਜ਼ ਆ ਜਾਂਦੀਆਂ ਨੇ, ਉਹ ਸਾਡੇ ਹੀ ਨੇ। ਤੇ ਆਪਾਂ ਕਈ ਵਾਰ ਆਪਣੇ ਹੀ ਪੰਜਾਬ ਦੇ ਵੀ ਕਈ ਵਾਰ ਐਸੇ ਸਥਾਨਾਂ ਤੋਂ ਜਿੱਥੋਂ ਵੀਡੀਓਜ਼ ਵਗੈਰਾ ਐਸੀਆਂ ਆ ਜਾਂਦੀਆਂ ਨੇ ਜਿੱਥੇ ਉਹ ਆਪਣੇ ਆਪ ਨੂੰ ਅੱਗੇ ਰੱਖਣ ਦੇ ਲਈ, ਜਿੱਥੇ ਇਹ ਪੰਕਤੀਆਂ ਅਸੀਂ ਸ਼ਲੋਕਾਂ ਦੇ ਵਿੱਚ ਪੜ੍ਹਦੇ ਹਾਂ, ਸਹਿਜ ਪਾਠਾਂ ਦੇ ਵਿੱਚ ਪੜ੍ਹਦੇ ਹਾਂ, ਉੱਥੇ ਉਹ ਸੁਚੇਤਤਾ ਅੰਦਰ ਆਉਣੀ ਚਾਹੀਦੀ ਸੀ, ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ। ਪਰ ਸਮਝਦਾ ਕੌਣ ਹੈ ਗੁਰਬਾਣੀ ਨੂੰ? ਗੁਰਬਾਣੀ ਨੂੰ ਨਾ ਤੇ ਢੰਗ ਦੇ ਨਾਲ ਸਮਝਾਇਆ ਹੀ ਜਾਂਦਾ ਹੈ ਤੇ ਨਾ ਹੀ ਸਮਝਿਆ ਜਾਂਦਾ ਹੈ। ਤੇ ਅਰਥ ਕਰਨ ਵਾਲਾ ਵੀ ਅਰਥ ਇਸ ਢੰਗ ਦੇ ਨਾਲ ਕਰਦਾ ਹੈ ਕਿ ਮੈਂ ਸਾਰਿਆਂ ਨੂੰ ਖੁਸ਼ ਜੇ ਰੱਖਾਂ, ਸਾਰਿਆਂ ਨੂੰ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਕੇ ਖੁਸ਼ ਕਰਦਾ ਰਹਾਂ, ਉਹਦੇ ਨਾਲ ਵਡਿਆਈ ਦੀ ਭੁੱਖ ਕਥਾ ਕਰਨ ਵਾਲੇ ਦੀ ਵੀ ਪੂਰੀ ਹੁੰਦੀ ਰਹਿੰਦੀ ਹੈ, ਉਹਦਾ ਵੀ ਅੰਦਰ ਦਾ ਮਨ ਦਾ ਚਾਅ ਪੂਰਾ ਹੁੰਦਾ ਰਹਿੰਦਾ ਹੈ। ਸਾਰੇ ਇੱਕੋ ਜਿਹੇ ਹੋਏ ਪਏ ਨੇ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਉਹੀ ਗੱਲ, ਸਾਰੇ ਹੀ ਇੱਕ ਲਾਈਨ ਦੇ ਵਿੱਚ ਹੀ ਚੱਲ ਰਹੇ ਨੇ। ਤਾਂ ਉਹ ਫਿਰ ਐਸੀਆਂ ਕੁਝ ਉਦਾਹਰਨਾਂ ਵੀ ਸਾਹਮਣੇ ਆ ਜਾਂਦੀਆਂ ਨੇ, ਭਾਵੇਂ ਉਹ ਸਾਡੇ ਹੀ ਨੇ, ਆਪਣੇ ਨੇ। ਤੇ ਇੱਕ ਗੱਲ ਆਪ ਮਹਿਸੂਸ ਕਰਿਓ ਜੀ, ਆਪ ਸਭ ਬੜੇ ਉਮਰ ਦੇ ਵਿੱਚ ਵੱਡੇ ਬੈਠੇ ਬੈਠੇ ਹੋ, ਇਹ ਗੱਲ ਵਿਆਖਿਆ ਘੱਟ ਹੋਈ ਹੈ। ਅਸੀਂ ਜਦੋਂ ਪੁਜਾਰੀ ਦੀ ਗੱਲ ਕਰਨੀ ਹੋਵੇ, ਇਸਲਾਮ ਦੀ ਗੱਲ ਕਰਨੀ ਹੋਵੇ, ਈਸਾਈਅਤ ਦੀ ਗੱਲ ਕਰਨੀ ਹੋਵੇ, ਅਸੀਂ ਆਰਾਮ ਦੇ ਨਾਲ ਬੈਠ ਕੇ ਸੁਣ ਲੈਂਦੇ ਹਾਂ, ਕਿਉਂਕਿ ਉਹ ਦੂਜੇ ਦੀ ਗੱਲ ਹੋ ਰਹੀ ਹੈ। ਤੇ ਜਦੋਂ ਜੇ ਗੱਲ ਕਰੀਏ ਜੀ ਸਰਦਾਰ ਇੱਦਾਂ ਕਰ ਰਹੇ ਨੇ, ਸਿੱਖ ਇੱਦਾਂ ਕਰ ਰਹੇ ਨੇ, ਇਹ ਧੀਰਜ ਜੋ ਮੈਂ ਮਹਿਸੂਸ ਕੀਤਾ ਹੈ ਕਿ ਇਹ ਸਾਥੋਂ ਸੁਣਿਆ ਨਹੀਂ ਜਾਂਦਾ ਅੰਦਰ, ਕਿਉਂਕਿ ਸਾਡੇ ਵਿੱਚ ਇੱਕ ਗੱਲ ਦੀ ਉਹ ਬਿਰਤੀ ਜੀ ਐਸੀ ਬਣ ਗਈ ਹੈ ਕਿ ਅਸੀਂ ਤਾਂ ਸ਼੍ਰੇਸ਼ਟ ਹਾਂ, ਬਸ ਅਸੀਂ ਸਭ ਤੋਂ ਹੀ ਵਧੀਆ ਹਾਂ, ਅਸੀਂ ਕਿਵੇਂ ਸੁਣ ਸਕਦੇ ਹਾਂ ਕੋਈ ਗੱਲ, ਸਾਡੇ ਵਿੱਚ ਕੋਈ ਕਮੀ ਨਹੀਂ, ਸਾਡੇ ਵਿੱਚ ਕੋਈ ਘਾਟ ਨਹੀਂ, ਅਸੀਂ ਸੰਪੂਰਨ ਹਾਂ, ਅਸੀਂ ਬਿਲਕੁਲ ਪੂਰੇ ਹਾਂ, ਸਾਡੇ ਵਿੱਚ ਨਹੀਂ ਕੋਈ ਘਾਟ ਵਾਧ ਹੈ। ਤਾਂ ਉਹ ਬਿਰਤੀ ਵੀ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਅੰਦਰ ਪੈਦਾ ਹੋ ਗਈ, ਤਾਂ ਕਰਕੇ ਹੀ ਸਾਰੇ ਹੀ ਵਿਦਵਾਨ ਬਣ ਗਏ ਨੇ। ਆਪ ਵੇਖੋ ਜਿਹੜੀਆਂ ਫੇਸਬੁੱਕ ਵਗੈਰਾ ਨੇ, ਐਪ ਚੱਲਦੇ ਨੇ, ਇਹਨਾਂ ਤੇ ਵੇਖੋਗੇ ਹਰ ਇਨਸਾਨ ਹੀ ਇੱਕ ਦੂਜੇ ਨੂੰ ਸਿੱਖਿਆ ਦੇ ਰਿਹਾ ਹੈ ਕਮੈਂਟਾਂ ਦੇ ਵਿੱਚ ਵੀਡੀਓ ਬਣਾ ਕਰਕੇ, ਕਿਉਂਕਿ ਅੱਜ ਕੱਲ੍ਹ ਇਹੋ ਹੀ ਕੋਈ ਚੱਲਦਾ ਹੈ, ਇੱਕ ਦੂਜੇ ਤੇ ਵੀਡੀਓ ਬਣਾ ਕੇ ਪਾਈਆਂ ਜਾ ਰਹੀਆਂ ਨੇ, ਗੱਲਾਂ ਕਹੀਆਂ ਜਾ ਰਹੀਆਂ ਨੇ, ਕਿਸੇ ਦੇ ਖਿਲਾਫ ਥੋੜ੍ਹਾ ਜਿਹਾ ਬੋਲੋ, ਲੋਕ ਨਾਲ ਦੀ ਨਾਲ ਸੋਸ਼ਲ ਮੀਡੀਆ ਤੇ ਉਹ ਹੋ ਜਾਂਦੇ ਨੇ।
ਹਰ ਇਨਸਾਨ ਵਿਦਵਾਨ ਬਿਰਤੀ ਕਿ ਮੈਂ ਵੱਡਾ ਕਥਾਵਾਚਕ, ਵੱਡਾ ਗਿਆਨਵਾਨ। ਇਹ ਬਿਰਤੀ ਸਾਡੇ 'ਚ ਬੜੀ ਵੜ ਗਈ ਹੈ, ਬਹੁਤ ਜ਼ਿਆਦਾ ਵੜ ਗਈ ਹੈ। ਜਿਹੜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਮੈਨੂੰ ਪਤਾ ਹੀ ਕੁਝ ਨਹੀਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਪਤਾ ਪਾਤਸ਼ਾਹ ਪਤਾ ਹੀ ਕੁਝ ਨਹੀਂ ਹਜੇ ਤੇ। ਇਹ ਕਹਿਣਾ, ਇਹ ਮੈਂ ਥੋੜ੍ਹਾ ਜਿਹਾ ਕਹਿ ਦੇਵਾਂ, ਇਹ ਵਿਸ਼ਾ ਨਹੀਂ ਹੈ। ਇਹ ਕਹਿਣਾ ਸੌਖਾ ਹੁੰਦਾ ਏ, ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਬੜੇ ਵਾਰ ਪੜ੍ਹੀ ਹੈ ਪੰਕਤੀ। ਅੰਦਰ ਉਹ ਬਿਰਤੀ ਨਾ ਬਣੇ ਤਾਂ ਬੰਦਾ ਨਾਲ ਦੀ ਨਾਲ ਗਿਆਨ ਵਿਖਾ ਦਿੰਦਾ ਹੈ, ਭਾਵੇਂ ਕਥਾ ਹੁਣੇ ਹੀ ਸੁਣ ਕੇ ਹਟਿਆ ਹੋਵੇ। ਉਹ ਤੋਂ ਬਾਅਦ ਹੀ ਗਿਆਨ ਦੀਆਂ ਗੱਲਾਂ ਐਸੀਆਂ ਸੁਣਾ ਦੇਵੇਗਾ ਜਿਹਦੇ ਵਿੱਚ ਆਪਣੇ ਆਪ ਨੂੰ ਵਿਖਾਏਗਾ, ਮੈਂ ਤੇ ਬੜਾ ਗਿਆਨਵਾਨ ਹਾਂ, ਮੈਂ ਤੇ ਬੜਾ ਗਿਆਨੀ ਇਨਸਾਨ ਹਾਂ। ਪਰ ਜਿਹੜਾ ਗਿਆਨਵਾਨ ਹੋ ਜਾਂਦਾ ਹੈ, ਜਿਹਨੂੰ ਸਮਝ ਆ ਜਾਂਦੀ ਹੈ ਥੋੜ੍ਹੀ ਬਹੁਤੀ, ਤਾਂ ਗੁਰੂ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਫਿਰ ਉਹਨੂੰ ਸਭ ਤੋਂ ਪਹਿਲਾਂ ਇਹ ਗੱਲ ਸਮਝ ਆਵੇਗੀ ਕਿ ਪਾਤਸ਼ਾਹ ਮੈਂ ਅਗਿਆਨੀ ਹਾਂ ਸਿਰੇ ਦਾ, ਮੈਂ ਤੇ ਔਗਣਾਂ ਦੇ ਨਾਲ ਭਰਿਆ ਹੋਇਆ। ਪਹਿਲੀ ਗੱਲ ਫਿਰ ਉਹਨੂੰ ਇਹ ਸਮਝ ਆਵੇਗੀ, ਜੋ ਪੰਕਤੀ ਮੈਂ ਸ਼ੁਰੂ ਦੇ ਵਿੱਚ ਮੰਗਲਾਚਰਨ ਦੇ ਰੂਪ ਦੇ ਵਿੱਚ ਪੜ੍ਹੀ ਸੀ, ਕਵਣ ਕਾਜ ਸਿਰਜੇ ਜਗ ਭੀਤਰ, ਜਨਮ ਕਵਣ ਫਲ ਪਾਇਆ, ਭਵ ਨਿਧ ਤਰਨ ਤਾਰਨ ਚਿੰਤਾ ਮਨ, ਇਕ ਨਿਮਖ ਨਾ ਇਹ ਮਨ ਲਾਇਆ, ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਉਹਨੂੰ ਹਮੇਸ਼ਾ ਇਹ ਸਮਝ ਆਵੇਗਾ, ਅਪਰਾਧੀ ਹਾਂ ਪਾਤਸ਼ਾਹ, ਹਮ ਅਵਗਣ ਭਰੇ ਏਕ ਗੁਣ ਨਾਹੀ, ਮਾਧੋ ਹਮ ਐਸੇ ਤੂੰ ਐਸਾ। ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ। ਪੈਂਤੀ ਮਹਾਂਪੁਰਖਾਂ ਨੂੰ ਪੜ੍ਹ ਲਓ, ਉਹ ਕਿਤੇ ਨਹੀਂ ਕਹਿੰਦੇ ਸਾਨੂੰ ਕੋਈ ਗਿਆਨ ਹੈ। ਪਾਤਸ਼ਾਹ ਇਹ ਸਰੀਰ ਦਾ ਹੁਲੀਆ ਵੀ ਕਾਲਾ ਏ, ਕੱਪੜੇ ਵੀ ਕਾਲੇ ਨੇ, ਪਹਿਰਾਵਾ ਵੀ ਕਾਲਾ ਏ, ਕਰਮ ਵੀ ਕਾਲੇ ਨੇ, ਸਭ ਕੁਝ ਹੀ ਮਾੜਾ ਏ, ਕਹਿਣ ਦਾ ਭਾਵ। ਪਰ ਬਾਹਰੋਂ ਲੱਗਦੇ ਹਾਂ ਥੋੜ੍ਹੇ ਜਿਹੇ ਗਿਆਨਵਾਨ ਹਾਂ, ਥੋੜ੍ਹਾ ਜਿਹਾ ਲੱਗਦੇ ਹਾਂ ਕਿ ਅਸੀਂ ਗੱਲ ਚੰਗੀਆਂ ਗੱਲਾਂ ਕਰਨ ਵਾਲੇ ਹਾਂ, ਪਰ ਸਾਰਾ ਕੁਝ ਹੀ ਮਾੜਾ ਹੋ ਚੁੱਕਿਆ ਏ। ਅੰਤਰ ਆਤਮਾ 'ਚ ਧਿਆਨ ਜਾਂਦਾ ਏ, ਅੰਦਰ ਨੂੰ ਧਿਆਨ ਜਾਂਦਾ ਏ। ਪਰ ਕਹਿਣ ਵਾਲੇ ਕਹਿ ਦਿੰਦੇ ਨੇ ਜੀ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਪਰ ਉਹ ਬਿਰਤੀ ਨਹੀਂ ਬਣਦੀ, ਅੰਦਰ ਉਹ ਸੁਭਾਅ ਨਹੀਂ ਬਣਦਾ, ਤਾਂ ਨਹੀਂ ਕਿਹਾ ਜਾ ਸਕਦਾ। ਉੱਪਰੋਂ ਕਿਹਾ ਜਾ ਸਕਦਾ ਹੈ, ਗੱਲਾਂ ਦੇ ਦੁਆਰਾ ਕਿਹਾ ਜਾ ਸਕਦਾ ਹੈ। ਮਨ ਕਰਕੇ ਕੋਈ ਕਹੇ ਜੀ ਕੁਝ ਪਤਾ ਹੀ ਨਹੀਂ ਲੱਗਾ ਹਲੇ ਤੇ, ਅਜੇ ਤੇ ਕੁਝ ਵੀ ਸਮਝ ਦੇ ਵਿੱਚ ਨਹੀਂ ਆਇਆ, ਤਾਂ ਫਿਰ ਸਮਝ ਬਣਦੀ ਹੈ ਜੋ ਗੱਲ ਅਸੀਂ ਕਰ ਰਹੇ ਸਾਂ ਕਿ ਸਾਡੇ ਆਪਣਿਆਂ ਦਾ ਵੀ ਇਹ ਇੱਕ ਬਿਰਤੀ ਦਾ ਢੰਗ ਬਣ ਚੁੱਕਿਆ ਹੈ ਕਿ ਸਾਰੇ ਵਿਦਵਾਨ ਨੇ, ਸਾਰੇ ਹੀ ਬੜੇ ਮਹਾਨ ਹੋ ਗਏ ਨੇ। ਨਾ ਭਾਈ, ਸਿਰਫ ਦਸਤਾਰ ਸਜਾ ਲੈਣ ਦੇ ਨਾਲ, ਗੁਰੂ ਦਾ ਬਾਣਾ ਪਾ ਲੈਣ ਦੇ ਨਾਲ ਕੋਈ ਗਿਆਨਵਾਨ ਨਹੀਂ ਬਣ ਜਾਂਦਾ।
ਕੋਈ ਕਥਾਵਾਚਕ ਨਹੀਂ ਬਣ ਜਾਂਦਾ, ਕੋਈ ਗਿਆਨੀ ਨਹੀਂ ਬਣ ਜਾਂਦਾ। ਉਹਦੇ ਲਈ ਅੰਦਰ ਦੀ ਸੁਰਤ ਨੇ ਗਿਆਨੀ ਬਣਨਾ ਹੈ, ਅੰਦਰ ਦੀ ਬਿਰਤੀ ਨੇ ਗਿਆਨਵਾਨ ਬਣਨਾ ਹੈ, ਅੰਦਰ ਦੀ ਸਮਝ ਨੇ ਗਿਆਨਵਾਨ ਬਣਨਾ ਹੈ। ਪਰ ਇਸ ਬਿਰਤੀ ਨੇ ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ। ਕਹਿੰਦੇ ਦੇਖ ਤੂੰ ਜ਼ੁਲਮ ਕਰਦਾ ਹੈ ਕਿਸੇ ਨਾ ਕਿਸੇ ਢੰਗ ਨਾਲ। ਜਿੱਥੇ ਤੈਨੂੰ ਥੋੜ੍ਹਾ ਜਿਹਾ ਬੋਲਣ ਦਾ ਹੱਕ ਹੈ ਨਾ, ਤੇਰੇ ਥੱਲੇ ਦੋ ਬੰਦੇ ਕੰਮ ਕਰਦੇ ਨੇ, ਉੱਥੇ ਤੂੰ ਜ਼ੁਲਮ ਕਰੇਗਾ। ਤੂੰ ਸਮਝ ਵੀ ਜੇ ਇਹ ਤੇਰੇ ਥੱਲੇ ਕੰਮ ਨਾ ਕਰਨ ਵਾਲੇ ਹੋਣ ਤਾਂ ਤੇਰਾ ਸਿਸਟਮ ਰੁਕ ਜਾਏਗਾ, ਤੇਰਾ ਕੰਮ ਨਹੀਂ ਚੱਲੇਗਾ। ਥੋੜ੍ਹਾ ਇਸ ਬਿਰਤੀ ਨਾਲ ਸੋਚ, ਤੇਰਾ ਇਹ ਪ੍ਰਬੰਧ ਨਹੀਂ ਚੱਲੇਗਾ, ਤੇਰਾ ਬਿਜ਼ਨਸ ਨਹੀਂ ਚੱਲੇਗਾ ਜੇ ਆਹ ਤੇਰੇ ਸਹਾਇਕ ਨਾ ਹੋਣ, ਤੇਰੇ ਕੰਮ ਨੂੰ ਦਿਨ ਰਾਤ ਰਨ ਕਰਨ ਵਾਲੇ ਨਾ ਹੋਣ, ਤਾਂ ਤੇਰਾ ਕੋਈ ਵੀ ਕੰਮ ਨਹੀਂ ਚੱਲੇਗਾ। ਚੱਲਦਾ ਹੀ ਉਹਨਾਂ ਦੀ ਬਦੌਲਤ ਹੈ। ਪਰ ਬੰਦਾ ਇਹ ਸੋਚਣ ਦੀ ਬਜਾਏ ਉਹਨਾਂ ਨੂੰ ਆਪਣੀ ਅਧੀਨਗੀ ਹੇਠ ਰੱਖਣਾ ਚਾਹੁੰਦਾ ਹੈ ਤੇ ਉਹਨਾਂ ਦਾ ਕੰਮ ਦੇ ਰੂਪ ਦੇ ਵਿੱਚ ਵੀ ਸ਼ੋਸ਼ਣ ਕਰਦਾ ਹੈ। ਤੇ ਕੰਮ ਦੇ ਰੂਪ ਦੇ ਵਿੱਚ ਜਿੰਨਾ ਸ਼ੋਸ਼ਣ ਭਾਰਤ ਦੀ ਧਰਤੀ ਤੇ ਹੁੰਦਾ ਹੈ, ਓਨਾ ਹੋਰ ਕਿਤੇ ਵੀ ਨਹੀਂ ਹੁੰਦਾ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਘੰਟਿਆਂ ਦੇ ਵਧੀ ਮਨੁੱਖ ਨੂੰ ਉਹਦੀ ਮਿਹਨਤ ਦਾ ਮੁੱਲ ਮਿਲ ਜਾਂਦਾ ਹੈ ਤੇ ਲੋਕ ਭੱਜਦੇ ਨੇ, ਸਾਡੇ ਵਰਗੇ ਨੌਜਵਾਨ ਦੌੜਦੇ ਜਾਂਦੇ ਨੇ ਉੱਧਰ ਨੂੰ। ਫਿਰ ਬਜ਼ੁਰਗ ਵੀ ਨਹੀਂ ਮੁੜਦੇ, ਉਹਨਾਂ ਦਾ ਵੀ ਜੀਅ ਲੱਗ ਜਾਂਦਾ ਹੈ ਜੀ ਉੱਥੇ ਤੇ ਬੜੇ ਆਨੰਦ ਨੇ। ਇਹ ਸੱਚ ਹੈ ਇਹ ਗੱਲ ਇਹ। ਤੇ ਕਹਿੰਦੇ ਜੀ ਉੱਥੇ ਫਿਰ ਮੁੱਲ ਮਿਲਦਾ ਏ ਬਰਾਬਰ ਦਾ, ਤਾਂ ਬੰਦਾ ਟਿਕ ਜਾਂਦਾ ਏ। ਨਹੀਂ, ਇਹ ਕੋਈ ਮਾੜੀ ਗੱਲ ਵੀ ਨਹੀਂ, ਜਿੱਥੇ ਭਾਈ ਜ਼ਿੰਦਗੀ ਜਿਉਣ ਦਾ ਸੌਖਾ ਸੁਖਾਲਾ ਢੰਗ ਮਿਲ ਰਿਹਾ ਹੈ, ਕਿਉਂ ਨਹੀਂ ਕੋਈ ਜਿਉਵੇਗਾ? ਜਿਉਵੇਗਾ ਹਰ ਇਨਸਾਨ। ਪਰ ਭਾਰਤ ਦੇ ਵਿੱਚ ਜਦੋਂ ਉਹੀ ਬੰਦੇ ਮੁੜ ਕੇ ਆਉਂਦੇ ਨੇ, ਜੇ ਤੁਹਾਡੇ ਥੱਲੇ ਕੋਈ ਕੰਮ ਕਰਦਾ ਏ ਤਾਂ ਉਹ ਰੂਲ, ਉਹ ਰੈਗੂਲੇਸ਼ਨਸ ਆਪ ਲਾਗੂ ਕਰ ਲਓ, ਆਪ ਉਹ ਵਿਧਾਨ ਬਣਾ ਲਓ। ਸਰਕਾਰਾਂ ਨਹੀਂ ਕਰਦੀਆਂ। ਜਿੱਥੇ ਤੁਹਾਡਾ ਕੰਮ ਚੱਲਦਾ ਏ ਉਸ ਢੰਗ ਦੇ ਨਾਲ ਆਪਣੇ ਕੰਮਕਾਰ ਕਰਨ ਵਾਲਿਆਂ ਦੀਆਂ ਤਨਖਾਹਾਂ ਸੈੱਟ ਕਰ ਲਓ, ਤੁਸੀਂ ਤੇ ਸ਼ੋਸ਼ਣ ਨਾ ਕਰੋ। ਪਰ ਨਹੀਂ, ਰਾਜੇ ਪਾਪ ਕਮਾਵੰਦੇ ਉਲਟੀ ਬਾੜ ਖੇਤ ਕੋ ਖਾਈ। ਕਹਿੰਦੇ ਜਿਵੇਂ ਚੱਲਦਾ ਚੱਲਣ ਦੋ, ਆਪਾਂ ਕਿਉਂ ਵੱਖਰੇ ਜੇ ਚੰਗੇ ਬਣਨਾ ਏ। ਫਿਰ ਉਹ ਵੀ ਸ਼ੋਸ਼ਣ ਕਰਦਾ ਏ। ਬਦਲਣਾ ਕੋਈ ਨਹੀਂ ਚਾਹੁੰਦਾ, ਸਾਰੇ ਸੁਣਨਾ ਚਾਹੁੰਦੇ ਨੇ। ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ। ਸ਼ੋਸ਼ਣ ਕਰਦਾ ਏ ਬੰਦਾ। ਇੱਥੇ ਬੰਦਾ ਸਵੇਰ ਤੋਂ ਲੈ ਕੇ ਰਾਤ ਦੇ ਦਸ ਬਾਰਾਂ ਵਜੇ ਤੱਕ ਕੰਮ ਕਰੀ ਜਾਂਦਾ ਏ, ਉਹਨੂੰ ਮਿਲਦਾ ਉਹੀ ਅੱਠ ਨੌ ਹਜ਼ਾਰ ਰੁਪਈਆ। ਉਹ ਵਿਚਾਰਾ ਲੱਗਾ ਰਹਿੰਦਾ ਏ, ਕਿਉਂਕਿ ਉਹ ਵੀ ਕੀ ਕਰੇ, ਮਜਬੂਰੀ ਉਹਦੀ ਵੀ ਬਣ ਗਈ ਏ, ਉਹਦੇ ਵੀ ਕਾਰਨ ਬਣ ਗਏ ਨੇ। ਬਦਲਣਾ ਕੋਈ ਨਹੀਂ ਚਾਹੁੰਦਾ। ਬੰਦਾ ਕਹਿੰਦਾ ਮੇਰਾ ਬਿਜ਼ਨਸ ਚੱਲਦਾ ਏ, ਇਹਨਾਂ ਨੂੰ ਆਹ ਤਨਖਾਹ ਦੇਣੀ ਹੈ, ਇਹਨਾਂ ਨੂੰ ਖਾਣ ਨੂੰ ਦੇਣਾ ਏ, ਆਹ ਰਹਿਣ ਨੂੰ ਦੇਣਾ ਏ। ਬਾਹਰ ਸਿਫਤਾਂ, ਇੱਥੇ ਆ ਕੇ ਫਿਰ ਉਹੀ ਸ਼ੋਸ਼ਣ, ਇੱਥੇ ਆ ਕੇ ਫਿਰ ਉਹੀ ਧੱਕਾ, ਇੱਥੇ ਆ ਕੇ ਫਿਰ ਉਹੀ ਜ਼ੋਰ ਕੀਆ ਸੋ ਜ਼ੁਲਮ ਹੈ। ਬੱਚਿਆਂ ਦੀਆਂ ਵਡਿਆਈਆਂ, ਉੱਥੇ ਜੀ ਬੱਚੇ ਇਦਾਂ ਕੰਮ ਕਰਦੇ ਨੇ, ਉੱਥੇ ਬੱਚਿਆਂ ਨੂੰ ਇਹ ਸਹੂਲਤਾਂ ਨੇ। ਮਾਫ ਕਰਿਓ, ਲਫ਼ਜ਼ ਥੋੜ੍ਹੇ ਜਿਹੇ ਕੌੜੇ ਹੋ ਸਕਦੇ ਨੇ, ਪਰ ਸੱਚ ਹੈ। ਇਹ ਜ਼ੋਰ ਕੀਆ ਸੋ ਜ਼ੁਲਮ ਸਿਰਫ ਮਾਰਨ ਵਾਲੀ ਗੱਲ ਤੇ ਨਾ ਰੱਖ ਲਿਓ ਕਿ ਆਪਾਂ ਗਾਂ ਦੀ ਗੱਲ ਕਰ ਰਹੇ ਹਾਂ। ਮੈਂ ਬਾਰ-ਬਾਰ ਰਿਪੀਟ ਕਰ ਰਿਹਾ ਗੱਲ, ਇਹ ਬੜੀਆਂ ਵੱਡੀਆਂ ਗੱਲਾਂ ਨੇ। ਸਾਨੂੰ ਪ੍ਰੈਜ਼ੈਂਟ ਰੱਖਣਾ ਪੈਣਾ ਹੈ ਹਰ ਪੰਕਤੀ ਨੂੰ, ਨਹੀਂ ਤੇ ਉਹ ਫਿਰ ਛੇ ਸੌ ਸਾਲ ਪਿੱਛੇ ਚਲੀ ਜਾਏਗੀ ਪੰਕਤੀ, ਉੱਥੇ ਹੀ ਰਹਿ ਜਾਣੇ ਨੇ ਅਰਥ ਉਹਦੇ। ਤਾਂ ਕਹਿੰਦੇ ਵੇਖ ਤੂੰ ਖੁਦ ਵੀ ਨਹੀਂ ਬਦਲਦਾ, ਤੇਰੇ ਜੀਵਨ 'ਚ ਥੋੜ੍ਹਾ ਕੋਈ ਬਦਲਾਅ ਹੈ, ਤੂੰ ਵੀ ਤੇ ਸ਼ੋਸ਼ਣ ਹੀ ਕਰ ਰਿਹਾ ਹੈ ਕਿਸੇ ਦਾ। ਤੂੰ ਆਪਣੇ ਕੰਮਕਾਰ ਵਾਲੀ ਕਿਰਤ ਵਾਲੀ ਜਗ੍ਹਾ ਤੇ ਇਹ ਰੂਲ ਲਾਗੂ ਕਰ, ਉੱਥੇ ਬਣਦਾ ਹੱਕ ਦੇ ਆਪਣੇ ਕੰਮ ਕਰਨ ਵਾਲਿਆਂ ਨੂੰ, ਘੰਟਿਆਂ ਬੱਧੀ ਦੇ ਉਹਨਾਂ ਨੂੰ ਪੈਸੇ। ਤੂੰ ਕਰ ਸਕਦਾ ਹੈ ਲਾਗੂ ਆਪਣੇ ਕੰਮ ਤੇ ਇਸ ਚੀਜ਼ ਨੂੰ? ਪਰ ਨਹੀਂ, ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਈ। ਗੁਰੂ ਪਾਤਸ਼ਾਹ ਤਾਂ ਇਦਾਂ ਜਵਾਬ ਲੈਂਦੇ ਨੇ, ਭਾਈ ਦੱਸ, ਜਵਾਬ ਹੀ ਲੈ ਰਹੇ ਨੇ ਹੁਣ ਸਾਡੇ ਤੋਂ, ਸਾਨੂੰ ਪੁੱਛ ਰਹੇ ਨੇ ਗੁਰੂ ਪਾਤਸ਼ਾਹ। ਤਾਂ ਕਹਿੰਦੇ ਦਫ਼ਤਰ ਲੇਖਾ ਨੀਕਸੈ ਮਾਰ ਮੁਹੈ ਮੋਹ ਖਾਏ। ਜਦੋਂ ਇਦਾਂ ਲੇਖਾ ਨਿਕਲਣਾ ਏ ਫਿਰ ਮਾਰ ਪੈਂਦੀ ਏ ਇੱਕਦਮ, ਫਿਰ ਤੈਨੂੰ ਲੱਗਦਾ ਏ ਹੁਣ ਮੈਨੂੰ ਕਹਿ ਦਿੱਤਾ ਗੁਰੂ ਪਾਤਸ਼ਾਹ ਨੇ ਇਦਾਂ। ਨਾ ਭਾਈ, ਜੋ ਚੱਲ ਰਿਹਾ ਸੀ ਉਹੀ ਬਿਆਨ ਕੀਤਾ ਏ ਬਸ। ਤੇ ਫਿਰ ਉਹ ਤੈਨੂੰ ਮਹਿਸੂਸ ਇਦਾਂ ਹੋ ਜਾਂਦਾ ਏ ਕਿ ਗੁਰੂ ਪਾਤਸ਼ਾਹ ਨੇ ਸਿੱਕੇ ਦਮ ਮੈਨੂੰ ਕਹਿ ਦਿੱਤਾ। ਤਾਂ ਕਬੀਰ ਜੀ ਅਗਲੀ ਪੰਕਤੀ ਅੰਦਰ ਬਖਸ਼ਿਸ਼ ਕਰਦੇ ਨੇ, ਵਿਚਾਰ ਨਾਲ ਕਰ ਲਈ, ਇਸ ਸ਼ਲੋਕ ਦੀ ਵਿਆਖਿਆ ਇੱਕ ਹੀ ਹੈ। ਕਬੀਰ ਲੇਖਾ ਦੇਣਾ ਸੁਹੇਲਾ, ਕਹਿੰਦੇ ਸੁਹੇਲਾ ਹੋ ਸਕਦਾ ਏ ਤੇਰਾ, ਔਖਾ ਨਹੀਂ ਲੱਗੇਗਾ ਤੈਨੂੰ। ਹੁਣ ਜੇ ਤੂੰ ਸੱਚ ਸੁਣੇਗਾ ਅੰਦਰ ਤੈਨੂੰ ਕ੍ਰੋਧ ਨਹੀਂ ਆਏਗਾ, ਤੈਨੂੰ ਬੁਰਾ ਨਹੀਂ ਲੱਗੇਗਾ, ਤੇਰਾ ਚਿੱਤ ਸ਼ਾਂਤ ਹੋਏਗਾ ਜੇ ਤੂੰ ਸੱਚਾ ਹੈ, ਜੇ ਤੇ ਮਨ ਅੰਦਰ ਸੱਚ ਵਰਤਦਾ ਹੈ। ਪਰ ਜੇ ਝੂਠ ਹੈ ਫਿਰ ਕਹਿੰਦੇ ਬੁਰਾ ਲੱਗੇਗਾ, ਫਿਰ ਲੱਗਦਾ ਹੈ ਜੀ ਆਪਾਂ ਨੂੰ। ਕਈ ਵਾਰ ਆਪ ਸਭ ਸਿਆਣੇ ਬੈਠੇ ਹੋ ਜੀ, ਕਈ ਵਾਰ ਕੋਈ ਸੱਚੀ ਜੀ ਗੱਲ ਵੀ ਕਹਿ ਦੇਵੇ ਨਾ ਆਪਾਂ ਨੂੰ, ਆਪਾਂ ਨੂੰ ਇੱਕ ਵਾਰ ਬੁਰਾ ਲੱਗ ਜਾਂਦਾ ਹੈ। ਹਾਲਾਂਕਿ ਉਹ ਭਲੇ ਦੀ ਗੱਲ ਹੁੰਦੀ ਹੈ, ਸਾਡੇ ਸੁਧਾਰ ਦੀ ਗੱਲ ਹੁੰਦੀ ਹੈ, ਪਰ ਇੱਕ ਵਾਰ ਸੱਚੀ ਗੱਲ ਸੁਣਨ ਤੇ ਵੀ ਬੁਰਾ ਲੱਗ ਜਾਂਦਾ ਹੈ। ਇੱਕ ਬੁੱਕ ਪੜ੍ਹਿਓ ਆਪ, ਉਹ ਬੜਾ ਵਧੀਆ ਚੈਪਟਰ ਹੈ ਉਸ ਬੁੱਕ ਦਾ, ਉਹ ਮੈਂ ਪਹਿਲਾਂ ਵੀ ਦੱਸਿਆ ਸੀ। ਉਸ ਬੁੱਕ ਦਾ ਨਾਮ How to Win Friends and Influence People. ਉਹਦੇ ਵਿੱਚ ਇੱਕ ਰਾਈਟਰ ਇੱਕ ਬੜੀ ਸੋਹਣੀ ਗੱਲ ਲਿਖਦਾ ਹੈ, ਰਾਜਨੀਤਿਕ ਪੱਖ ਹੈ ਥੋੜ੍ਹਾ ਜਿਹਾ ਉਸ ਗੱਲ ਦਾ। ਕਹਿੰਦੇ ਜੇ ਤੁਸੀਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਰੱਖਣਾ ਚਾਹੁੰਦੇ, ਕਿਸੇ ਸਾਹਮਣੇ ਬੁਰਾ ਨਹੀਂ ਬਣਨਾ ਚਾਹੁੰਦੇ, ਕਿਸੇ ਸਾਹਮਣੇ ਵੀ ਕੋਈ ਆਪਣੀ ਬੁਰਿਆਈ ਨਹੀਂ ਲਿਆਉਣਾ ਚਾਹੁੰਦੇ, ਕਹਿੰਦੇ ਤੁਹਾਨੂੰ ਲੋਕਾਂ ਦੀਆਂ ਬੁਰਿਆਈਆਂ ਪਤਾ ਲੱਗ ਜਾਣਗੀਆਂ, ਸਪਸ਼ਟ ਹੋ ਜਾਣਗੀਆਂ, ਪਰ ਉਹਨੂੰ ਆਪਣੇ ਮਨ ਦੇ ਵਿੱਚ ਹੀ ਰੱਖ ਲਓ। ਕਹਿੰਦੇ ਜੇ ਤੁਸੀਂ ਸੱਚ ਵੀ ਦੱਸਿਆ, ਜਿਹਨੂੰ ਦੱਸਿਆ ਉਹਦੇ ਮਨ 'ਚ ਇਹ ਗੱਲ ਰਹਿ ਜਾਣੀ ਹੈ ਕਿ ਇਹਨੇ ਮੈਨੂੰ ਇੱਦਾਂ ਆਹ ਗੱਲ ਸੁਣਾਈ ਸੀ।
ਕਹਿੰਦੇ ਰਹਿਣ ਦਿਓ ਦੱਸਣ ਨੂੰ, ਉਹਨੂੰ ਉੱਦਾਂ ਹੀ ਫਿਰਦਾ ਰਹਿਣ ਦਿਓ। ਜੇ ਤੁਸੀਂ ਦੱਸਤੀ ਉਹਨੇ ਮਨ 'ਚ ਰੱਖ ਲੈਣੀ ਹੈ, ਤਾਂ ਕਹਿੰਦੇ ਤੁਸੀਂ ਰਹਿਣ ਹੀ ਦਿਆ ਕਰੋ। ਇਹ ਇੱਕ ਪੱਖ ਤੋਂ ਤੇ ਠੀਕ ਹੈ ਗੱਲ ਕਿ ਬੰਦਾ ਬੁਰਾ ਬਣਦਾ ਹੈ ਸੱਚ ਦੱਸ ਕੇ, ਪਰ ਦੂਜੇ ਪੱਖ ਤੋਂ ਗੁਰੂ ਪਾਤਸ਼ਾਹ ਸਾਨੂੰ ਇਹ ਗੱਲ ਨਹੀਂ ਕਹਿੰਦੇ। ਬੰਦਾ ਸੋਚ ਤੇ ਜਾਂਦਾ ਹੀ ਹੈ ਕਈ ਵਾਰ ਇਸ ਪੱਖ ਤੋਂ, ਮੈਂ ਕਿਉਂ ਬੁਰਾ ਬਣਨਾ ਹੈ ਜੀ ਸੰਸਾਰ 'ਚ, ਜੇ ਮੈਂ ਬੁਰਾ ਬਣਾਂਗਾ ਤਾਂ ਮੇਰੇ ਕੰਮਕਾਰ ਕਿਵੇਂ ਸੈੱਟ ਹੋਣਗੇ, ਹੁਣ ਮੈਂ ਕਥਾਵਾਚਕ ਹਾਂ, ਮੈਂ ਕਿੱਦਾਂ ਸੋਚਾਂ ਵੀ ਚਾਰ ਪੈਸੇ ਕਿਵੇਂ ਆਉਣਗੇ, ਕਿਵੇਂ ਕੋਈ ਪ੍ਰੋਗਰਾਮ ਤੇ ਬੁਲਾਏਗਾ, ਬੁਲਾਉਣਾ ਹੀ ਨਹੀਂ ਕਿਸੇ ਨੇ ਜੇ ਆਪਾਂ ਥੋੜ੍ਹਾ ਇਸ ਢੰਗ ਨਾਲ ਬੋਲਾਂਗੇ। ਪਰ ਗੁਰੂ ਪਾਤਸ਼ਾਹ ਜੋ ਕਿਰਪਾ ਕਰਦੇ ਨੇ, ਕਹਿੰਦੇ ਲੇਖਾ ਦੇਣਾ ਸੁਹੇਲਾ, ਸੁਹੇਲਾ ਹੋ ਸਕਦਾ ਹੈ, ਔਖਾ ਨਹੀਂ ਹੈ ਉਹ। ਕਹਿੰਦੇ ਜਿਉਂ ਦਿਲ ਸੁੱਚੀ ਹੋਏ, ਜਦੋਂ ਦਿਲ ਪਵਿੱਤਰ ਹੋਵੇ, ਅੰਦਰ ਸੱਚ ਹੋਵੇ, ਫਿਰ ਕੁਝ ਵੀ ਨਹੀਂ ਹੁੰਦਾ, ਕਹਿੰਦੇ ਸਭ ਕੁਝ ਚੰਗਾ ਹੀ ਚੱਲਦਾ ਹੈ। ਤਾਂ ਅਗਲੀ ਪੰਕਤੀ, ਉਸ ਸਾਚੇ ਦੀਬਾਨ ਮੈਂ ਪੱਲਾ ਨਾ ਪਕੜੈ ਕੋਏ। ਕਹਿੰਦੇ ਫਿਰ ਜਦੋਂ ਅੰਦਰ ਤੇਰੇ ਸੱਚ ਵਰਤੇਗਾ, ਜੇ ਤੇ ਸੱਚ ਵਰਤਦਾ ਏ ਫਿਰ ਤੇ ਨਿਡਰ ਹੋ ਕਰਕੇ ਤੂੰ ਨਿਕਲ ਜਾਵੇਂਗਾ, ਪਰ ਕਹਿੰਦੇ ਜੇ ਝੂਠ ਹੈ ਤਾਂ ਫਿਰ ਕਹਿੰਦੇ ਤੇਰੇ ਜਿਹੜੇ ਆ ਵਾਸ਼ਨਾਵਾਂ, ਇਹ ਤੇਰੇ ਕ੍ਰੋਧ, ਇਹ ਲੋਭ, ਇਹ ਮੋਹ, ਅਹੰਕਾਰ, ਜਿੰਨਾ ਵੀ ਤੂੰ ਜ਼ੁਲਮ ਕਰ ਰਿਹਾ ਏ, ਕਹਿੰਦੇ ਇਹਨੇ ਤੇਰਾ ਸਾਥ ਨਹੀਂ ਦੇਣਾ, ਫਿਰ ਭੱਜ ਜਾਣਾ ਹੈ। ਉਸ ਸਾਚੇ ਦੀਬਾਨ ਮੈਂ, ਕਿਹੜਾ ਸਾਚਾ ਦੀਬਾਨ ਜੀ? ਆਪਾਂ ਬੜੇ ਵਾਰ ਪੜ੍ਹਿਆ ਹੈ, ਕਬੀ ਬਾਬਾ ਰਵਿਦਾਸ ਜੀ ਕਹਿੰਦੇ ਨੇ ਕਿ ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਈ। ਇਹੀ ਸੱਚਾ ਦੀਬਾਨ ਹੈ, ਕਿਤੇ ਉੱਪਰ ਨਹੀਂ। ਅੰਦਰ ਸੱਚੇ ਦੀਬਾਨ 'ਚ ਕਹਿੰਦੇ ਫਿਰ ਤੇਰਾ ਪੱਲਾ ਨਹੀਂ ਪਕੜਨਗੇ ਇਹ ਤੇਰੇ ਕ੍ਰੋਧ, ਇਹ ਲੋਭ, ਮੋਹ, ਹੰਕਾਰ। ਕਿਤੇ ਚਾਰ ਬੰਦਿਆਂ 'ਚ ਬੈਠਾ ਹੋਵੇ ਬੰਦਾ, ਪੰਚਾਇਤ ਹੁੰਦੀ ਏ, ਕੋਈ ਘਟਨਾ ਵਾਪਰ ਗਈ ਏ, ਕੋਈ ਬੰਦਾ ਜ਼ੋਰ ਜ਼ੁਲਮ ਧੱਕੇ ਦੇ ਨਾਲ, ਅਹੰਕਾਰ ਦੇ ਨਾਲ ਪ੍ਰਵਾਨ ਹੋ ਸਕਦਾ ਏ? ਅਹੰਕਾਰ ਬਿਰਤੀ ਦੇ ਨਾਲ ਪ੍ਰਵਾਨਤਾ ਮਿਲ ਸਕਦੀ ਏ ਉਹਨੂੰ? ਚਾਰ ਬੰਦਿਆਂ 'ਚ ਬੰਦਾ ਬੈਠਾ ਹੋਵੇ, ਲੋਭ ਬਿਰਤੀ ਦੇ ਨਾਲ ਉਹਨੂੰ ਪ੍ਰਵਾਨਤਾ ਮਿਲ ਸਕਦੀ ਏ? ਨਹੀਂ। ਆਪਾਂ ਕਹਿ ਦਿੰਦੇ ਹਾਂ ਜੀ ਅਹੰਕਾਰ ਦੀਆਂ ਗੱਲਾਂ ਛੱਡੋ, ਆ ਥੋੜ੍ਹੀਆਂ ਕ੍ਰੋਧ ਦੀਆਂ ਗੱਲਾਂ ਛੱਡੋ, ਨਿਮਰਤਾ ਚ ਆਓ। ਉਸ ਸਾਚੇ ਦੀਬਾਨ ਮੈਂ ਪੱਲਾ ਨਾ ਪਕੜੇ ਕੋਈ। ਇਹੀ ਹੁੰਦਾ ਏ ਸੱਚ ਅੰਦਰ, ਅੰਦਰ ਨਿਮਰਤਾ ਕੰਮ ਆਏਗੀ, ਅੰਦਰ ਪਿਆਰ ਕੰਮ ਆਏਗਾ, ਅੰਦਰ ਦਇਆ ਕੰਮ ਆਏਗੀ। ਇੰਨਾ ਕ੍ਰੋਧ, ਲੋਭ, ਮੋਹ, ਹੰਕਾਰ ਨੇ ਤੈਨੂੰ ਨੀਵਾਂ ਕਰ ਦੇਣਾ ਏ। ਗੁਰੂ ਪਾਤਸ਼ਾਹ ਕਿਰਪਾ ਕਰਨ, ਜ਼ੋਰ ਜ਼ੁਲਮ ਨਾ ਕਰੀਏ, ਕਿਸੇ ਵੀ ਰੂਪ ਦੇ ਵਿੱਚ ਨਾ ਕਰੀਏ, ਤਾਂ ਦਿਲ ਸੁੱਚਾ ਰਹੇਗਾ, ਸੁਹੇਲਾ ਹੋ ਜਾਵੇਗਾ ਸਾਡਾ ਲੇਖਾ ਦੇਣਾ। ਗੁਰੂ ਪਾਤਸ਼ਾਹ ਮਹਿਰਾਮਤ ਕਰਨ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।